ਦੋਸਤੋ, ਅੱਜ ਜਿਹੜਾ ਤਜਰਬਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਇਸ ਤਜਰਬੇ ਤੋਂ ਤੁਸੀਂ ਵੀ ਹੋ ਸਕਦਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਵਾਕਿਫ ਹੋਏ ਹੋਵੋ। ਭਗਵਾਨ ਸ਼੍ਰੀ ਕ੍ਰਿਸ਼ਨ ਦੀ ਇੱਕ ਕਥਾ ਆਉਂਦੀ ਆ ਸ਼੍ਰੀਮਦ ਭਾਗਵਤ ਮਹਾਪੁਰਾਣ ਦੇ ਵਿੱਚ। ਜਦੋਂ ਭਗਵਾਨ ਆਪਣੀ ਬਾਲ ਲੀਲਾ ਇਸ ਪ੍ਰਿਥਵੀ ਤੇ ਕਰ ਰਹੇ ਸੀਗੇ, ਉਹ ਛੋਟੇ ਹੁੰਦੇ ਜਦੋਂ ਬਛੜੇ ਗਾਈਆਂ ਚਰਾਣ ਗਏ, ਉਹਨਾਂ ਨੂੰ ਪਤਾ ਹੁੰਦਾ ਸੀਗਾ ਕਿ ਮੇਰੇ ਜਿਹੜੇ ਸਖਾ ਆ, ਉਹਨਾਂ ਦੇ ਵਿੱਚ ਕੁਛ ਸਖਾ ਤਾਂ ਇੱਦਾਂ ਦੇ ਆ ਕਿ ਉਹਨਾਂ ਦੇ ਕੋਲ ਪੈਰਾਂ ਦੇ ਵਿੱਚ ਜੁੱਤੀ ਪਾਉਣ ਨੂੰ ਨਹੀਂ ਆ, ਕੱਪੜੇ ਨਹੀਂ ਤਨ ਦੇ ਉੱਤੇ ਤਨ ਢੱਕਣ ਨੂੰ। ਔਰ ਇਸ ਗੱਲ ਨੂੰ ਲੈ ਕੇ ਵੀ ਉਹ ਹਮੇਸ਼ਾ ਆਪਣੇ ਮਨ ਦੇ ਵਿੱਚ ਰੱਖਦੇ ਸੀ ਕਿ ਮੈਂ ਜਦੋਂ ਤੱਕ ਬ੍ਰਿਜ ਵਾਸੀਆਂ ਦੇ ਦੁੱਖ ਦੂਰ ਨਹੀਂ ਨਾ ਕਰ ਦਿੰਦਾ, ਉਦੋਂ ਤੱਕ ਮੈਂ ਵੀ ਆਪਣੀ ਕਾਲੀ ਕੰਬਲ ਓੜ੍ਹ ਕੇ ਜਾਂ ਆਪਣਾ ਪੀਤਾੰਬਰ ਓੜ੍ਹ ਕੇ ਔਰ ਬਸ ਬਿਨਾਂ ਚੱਪਲ ਤੋਂ, ਬਿਨਾਂ ਕਿਸੇ ਪੋਸ਼ਾਕ ਤੋਂ ਮੈਂ ਆਪਣੀ ਜ਼ਿੰਦਗੀ ਇਹਨਾਂ ਦੇ ਵਿੱਚ ਹੀ ਕੱਟਣੀ ਹੈ, ਤਾਂ ਕਿ ਇਹਨਾਂ ਨੂੰ ਕਦੀ ਇਹ ਨਾ ਲੱਗੇ ਕਿ ਮੈਂ ਇਹਨਾਂ ਤੋਂ ਅਲੱਗ ਹੈਗਾ ਔਰ ਮੈਂ ਇਹਨਾਂ ਤੋਂ ਉੱਪਰ ਚਲਾ ਗਿਆ ਹਾਂ ਕੱਪੜੇ ਔਰ ਰਹਿਣ ਸਹਿਣ ਦੇ ਵਿੱਚ। ਦੋਸਤੋ, ਭਗਵਾਨ ਸ਼੍ਰੀ ਕ੍ਰਿਸ਼ਨ ਦਾ ਇੱਕ ਮਿੱਤਰ ਸੀਗਾ, ਉਹਦਾ ਨਾਮ ਸੀ ਮਧੂ ਮੰਗਲ। ਮਧੂ ਮੰਗਲ ਬਹੁਤ ਗਰੀਬ ਪਰਿਵਾਰ ਦਾ ਸਖਾ ਸੀ ਉਹਨਾਂ ਦਾ। ਉਸ ਮਧੂ ਮੰਗਲ ਨੂੰ ਭਗਵਾਨ ਨੇ ਇੱਕ ਦਿਨ ਖਾਣਾ ਖਾਂਦੇ ਹੋਏ ਇਹ ਗੱਲ ਕਹਿ ਦਿੱਤੀ ਕਿ ਮਧੂ ਮੰਗਲ, ਮੈਨੂੰ ਅੱਜ ਨਾ ਤੇਰੇ ਘਰ ਦੀ ਰੋਟੀ ਚਾਹੀਦੀ, ਮੈਂ ਤਾਂ ਅੱਜ ਤੇਰੇ ਘਰੋਂ ਖਾਣਾ ਖਾਣਾ, ਮੈਂ ਅੱਜ ਕਿਤੇ ਹੋਰੋਂ ਨਹੀਂ ਖਾਣਾ। ਉਹ ਜਿਸ ਤਰ੍ਹਾਂ ਗਾਈਆਂ ਚਰਾਂਦੇ ਚਰਾਂਦੇ ਇੱਕ ਜਗ੍ਹਾ ਬੈਠ ਜਾਂਦੇ ਸੀਗੇ, ਬੈਠ ਕੇ ਉਹ ਇਕੱਠੇ ਕਰ ਲੈਂਦੇ ਸੀ ਰੋਟੀ ਔਰ ਫਿਰ ਉਹ ਖਾਣਾ ਸ਼ੁਰੂ ਕਰ ਦਿੰਦੇ ਸੀ ਸਾਰੇ ਜਾਣੇ ਮਿਲ ਵੰਡ ਕੇ। ਇਹ ਕਥਾ ਸਾਰੇ ਜਾਣਦੇ ਆ, ਭਗਵਾਨ ਸ਼੍ਰੀ ਕ੍ਰਿਸ਼ਨ ਆਪਣੇ ਆਪਣੇ ਮਿੱਤਰਾਂ ਦੇ ਮੂੰਹ ਦੇ ਵਿੱਚ ਨਿਵਾਲਾ ਪਾਉਂਦੇ ਆ, ਕਦੀ ਉਹ ਇਹਨਾਂ ਦੇ ਠਾਕੁਰ ਜੀ ਦੇ ਮੂੰਹ ਦੇ ਵਿੱਚ ਪਾਉਂਦੇ ਸੀ। ਜਦੋਂ ਮਧੂ ਮੰਗਲ ਨੂੰ ਫੋਰਸ ਕਰਨ ਲੱਗ ਪਏ ਭਗਵਾਨ ਮੇਰੇ ਠਾਕੁਰ ਜੀ, ਉਦੋਂ ਇਹ ਇੱਕ ਗੱਲ ਕਹਿੰਦੇ ਆ, ਕਹਿੰਦੇ, ਦੇਖ, ਅੱਜ ਤਾਂ ਕ੍ਰਿਸ਼ਨ ਨੇ ਪ੍ਰਣ ਲੈ ਲਿਆ, ਅੱਜ ਤੇਰੇ ਘਰ ਦੀ ਰੋਟੀ ਖਾਣੀ ਆ। ਮਧੂ ਮੰਗਲ ਮਨ 'ਚ ਸੋਚਦਾ, ਰੋਟੀ ਹੈ ਹੀ ਨਹੀਂ ਹੈ, ਅਸੀਂ ਤਾਂ ਆਪ, ਕੀ ਕਹਿੰਦੇ, ਇੱਧਰੋਂ ਉੱਧਰੋਂ ਅਰੇਂਜ ਕਰਕੇ ਖਾਂਦੇ ਹਾਂ, ਕਦੀ ਕਦੀ ਨਹੀਂ ਪੱਕਦੀ, ਗਰੀਬੀ ਇੰਨੀ ਆ। ਮਧੂ ਮੰਗਲ ਕਹਿੰਦੇ, ਠਾਕੁਰ ਜੀ, ਕਨ੍ਹਈਆ, ਮਾਧਵ, ਮੈਂ ਕੱਲ੍ਹ ਤੇਰੇ ਲਈ ਨਾ ਖੀਰ ਬਣਵਾ ਕੇ ਲਿਆਉਂਗਾ, ਤੂੰ ਅੱਜ ਰਹਿਣ ਦੇ। ਉਹ ਕਹਿੰਦੇ, ਮਾਧਵ ਕਹਿੰਦੇ ਕਿ ਨਹੀਂ ਮਧੂ ਮੰਗਲ, ਮੈਂ ਅੱਜ ਜੇ ਖਾਣੀ ਆ ਤਾਂ ਤੇਰੇ ਘਰ ਦੀ ਖਾਣੀ ਆ, ਅਦਰਵਾਈਜ਼ ਨਹੀਂ ਖਾਣੀ।
ਹੁਣ ਕ੍ਰਿਸ਼ਨ ਜਿੱਦੀ ਵੀ ਹੋ ਜਾਂਦੇ ਸੀਗੇ, ਆਪਾਂ ਦੇਖਦੇ ਹਾਂ। ਜਦੋਂ ਠਾਕੁਰ ਜੀ ਉਹਨਾਂ ਨੂੰ ਕਹਿੰਦੇ ਆ ਤੇ ਉਹ ਨਾ ਵਿਚਾਰੇ ਝਿਜਕ ਦੇ ਨਾਲ ਆਪਣੇ ਘਰ ਚਲੇ ਜਾਂਦੇ। ਘਰ ਜਾਂਦੇ ਆ ਤੇ ਉੱਥੇ ਮਾਂ ਨੂੰ ਕਹਿੰਦੇ, ਮਾਂ, ਮਾਂ ਭਗਤੀ 'ਚ ਬੈਠੀ ਹੁੰਦੀ, ਤਪੱਸਿਆ ਕਰ ਰਹੀ ਹੁੰਦੀ ਆ। ਮਾਂ ਨੂੰ ਕਹਿੰਦੇ ਆ, ਮਾਂ, ਕਨ੍ਹਈਆ ਨੇ ਨਾ ਰੋਟੀ ਮੰਗੀ ਆ ਔਰ ਉਹ ਜਿੱਦ ਕਰੀ ਬੈਠਾ, ਮੈਂ ਖਾਣੀ ਤੇਰੇ ਘਰ ਦੀ ਆ, ਨਹੀਂ ਤਾਂ ਨਹੀਂ ਖਾਣੀ। ਤੇ ਮਾਂ ਕਹਿੰਦੀ ਹੈ, ਬੇਟੇ, ਅੱਜ ਤਾਂ ਹੈ ਹੀ ਨਹੀਂ ਕੁਛ, ਬਣਿਆ ਹੀ ਨਹੀਂ ਹੈਗਾ, ਮੈਂ ਤਾਂ ਆਪ ਬਸ ਕੱਲ੍ਹ ਦਾ ਜੋ ਸੀਗਾ ਉਹਦੇ ਵਿੱਚ ਹੀ ਗੁਜ਼ਾਰਾ ਕੀਤਾ। ਤੇ ਉੱਥੇ ਇੱਕ ਕਈ ਦਿਨ ਦੀ ਪੁਰਾਣੀ ਨਾ ਕੜ੍ਹੀ ਪਈ ਹੁੰਦੀ ਹੈ, ਖੱਟੀ ਹੋ ਚੁੱਕੀ ਹੁੰਦੀ ਹੈ। ਤਾਂ ਮਧੂ ਮੰਗਲ ਉਸੇ ਕੜ੍ਹੀ ਨੂੰ ਚੱਕ ਕੇ ਨਾ ਤੁਰ ਪੈਂਦੇ ਆ ਕਿ ਚਲੋ ਮੈਂ ਇਹ ਲੈ ਜਾਂਦਾ, ਹੁਣ ਮੈਂ ਝੂਠ ਤੇ ਨਹੀਂ ਬੋਲ ਸਕਦਾ ਕਿ ਘਰ ਕੁਛ ਨਹੀਂ ਸੀਗਾ, ਲੈ ਕੇ ਤਾਂ ਮੈਨੂੰ ਕੁਛ ਜਾਣਾ ਪੈਣਾ। ਰਸਤੇ 'ਚ ਉਹਨਾਂ ਦਾ ਖਿਆਲ ਆਉਂਦਾ ਕਿ ਮੈਂ ਇਹ ਖੱਟੀ ਕੜ੍ਹੀ ਦਊਂਗਾ, ਮੇਰਾ ਬਾਕੀ ਮਿੱਤਰਾਂ ਦੇ ਵਿੱਚ ਮਜ਼ਾਕ ਵੀ ਬਣੇਗਾ, ਕਨ੍ਹਈਆ ਕੀ ਬੋਲੂਗੇ ਕਿ ਤੂੰ ਬੜਾ ਬਣਦਾ ਸੀਗਾ ਮਿੱਤਰ, ਆਹ ਖੱਟੀ ਕੜ੍ਹੀ ਚੱਕ ਲਿਆ। ਲੇਕਿਨ ਭਗਵਾਨ ਤਾਂ ਅੰਤਰਯਾਮੀ ਆ ਠਾਕੁਰ, ਉਹ ਸਭ ਕੁਝ ਸਮਝਦੇ ਹੈਗੇ। ਕਹਿੰਦੇ ਵਿਆਸ ਜੀ ਦੱਸਦੇ, ਕਹਿੰਦੇ ਮਧੂ ਮੰਗਲ ਨੇ ਉਹੀ ਕੜ੍ਹੀ ਰਸਤੇ ਦੇ ਵਿੱਚ ਨਾ ਮੂੰਹ ਲਗਾ ਕੇ ਪੀ ਲਈ ਔਰ ਉਹ ਕੜ੍ਹੀ ਜਿਹੜੀ ਸੀਗੀ ਨਾ, ਲੈ ਕੇ ਨਹੀਂ ਗਿਆ। ਤੇ ਜਦੋਂ ਉੱਥੇ ਪਹੁੰਚਦਾ ਹੈ ਤਾਂ ਉਹ ਮਧੂ ਮੰਗਲ ਜਾ ਕੇ ਕਹਿੰਦਾ, ਕਨ੍ਹਈਆ, ਮੈਨੂੰ ਖਾਣਾ ਤਾਂ ਮਿਲਿਆ ਨਹੀਂ, ਜਿਹੜਾ ਸੀਗਾ ਉਹ ਪਹਿਲਾਂ ਹੀ ਖਾ ਹੋ ਚੁੱਕਾ ਸੀ। ਤੇ ਕ੍ਰਿਸ਼ਨ ਕਹਿੰਦੇ ਆ ਕਿ ਮਧੂ ਮੰਗਲ, ਤੂੰ ਕਹਿੰਦਾ ਪਿਆ ਖਾਣਾ ਨਹੀਂ ਹੈਗਾ, ਲੇਕਿਨ ਮੇਰੇ ਲਈ ਕਾਫੀ ਹੈ। ਭਗਵਾਨ ਉਹਦੇ ਮੂੰਹ ਦੇ ਉੱਤੇ ਲੱਗੀ ਹੋਈ ਜਿਹੜੀ ਬਾਕੀ ਦੀ ਕੜ੍ਹੀ ਹੈ, ਉਹਨੂੰ ਲਾਹ ਕੇ ਖਾਣਾ ਸ਼ੁਰੂ ਕਰ ਦਿੰਦੇ, ਉਹਨੂੰ ਚੱਟਣ ਲੱਗ ਪੈਂਦੇ। ਇਹ ਸਾਰੇ ਜਾਣੇ ਜਾਣਦੇ ਆ ਇਸ ਕਥਾ ਨੂੰ। ਔਰ ਭਗਵਾਨ ਨੂੰ ਉਸ ਤੋਂ ਬਾਅਦ ਬ੍ਰਹਮਾ ਜੀ ਟੈਸਟ ਕਰਨ ਲਈ ਆਉਂਦੇ ਕਿ ਇਹ ਸੱਚੀ ਪਾਰਬ੍ਰਹਮ ਪਰਮੇਸ਼ਵਰ ਹੈ ਜਿਨ੍ਹਾਂ ਨੇ ਅਵਤਾਰ ਲਿਆ, ਕਿ ਬਸ ਐਵੇਂ ਹੀ ਮੈਨੂੰ ਵਹਿਮ ਹੈ। ਚਲੋ ਉਹਨਾਂ ਨੂੰ ਦੇਖਣ ਆਉਂਦੇ ਆ ਕਿ ਇਹ ਜਿਹੜਾ ਕ੍ਰਿਸ਼ਨ ਹੈ, ਇਹ ਤਾਂ ਉਹ ਗਵਾਲ ਬਾਲਿਆਂ ਦਾ ਮੂੰਹ ਚੱਟਦਾ ਪਿਆ, ਜਿਹੜੇ ਕਦੀ ਨਹਾਉਂਦੇ ਵੀ ਨਹੀਂ ਹੈਗੇ ਆ, ਇਹ ਕੀ ਕਰ ਰਿਹਾ, ਇਹ ਨਹੀਂ ਆ। ਚਲੋ ਉਹ ਹੁਣ ਮੈਂ ਇਹ ਕਥਾ ਕਿਉਂ ਤੁਹਾਨੂੰ ਸੁਣਾਈ ਆ? ਮੈਨੂੰ ਨਾ ਇੱਕ ਦਿਨ ਆਪਣੇ ਨਾਲ ਇੱਕ ਲੜਕਾ ਮੇਰੇ ਕੰਮ ਕਰਦਾ ਸੀਗਾ, ਉਹਦਾ ਨਾਮ ਸੀਗਾ ਪ੍ਰਗਟ। ਉਹ ਹਜੇ ਵੀ ਕੰਮ ਕਰਦਾ, ਉਹ ਕਿਸੇ ਹੌਸਪੀਟਲ ਦੇ ਵਿੱਚ ਜੌਬ ਕਰਦਾ, ਮਲੇਰਕੋਟਲੇ ਦਾ ਰਹਿਣ ਵਾਲਾ। ਉਹਦਾ ਨਾਮ ਸੀਗਾ ਪ੍ਰਗਟ ਖਾਨ।
ਮੈਂ ਜਿਸ ਦਿਨ ਪ੍ਰਗਟ ਦੇ ਨਾਲ ਮੇਰਾ ਕੁਛ ਇੱਦਾਂ ਦਾ ਐਕਸਪੀਰੀਅੰਸ ਹੋਇਆ, ਉਸ ਦਿਨ ਮੈਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਇਹ ਕਥਾ ਯਾਦ ਆ ਗਈ ਸੀ। ਅੱਜ ਮੈਂ ਤੁਹਾਨੂੰ ਦੱਸਣ ਲੱਗਾ, ਸਾਡੇ ਸਾਰਿਆਂ ਦੇ ਵਿੱਚ ਇੱਕ ਨਾ ਇੱਕ ਪ੍ਰਗਟ ਇੱਦਾਂ ਦਾ ਹੁੰਦਾ ਹੀ ਹੈ, ਜਿਹੜਾ ਸੁਸਾਇਟੀ ਦੇ ਵਿੱਚ ਲੁਕ ਛਿਪ ਕੇ ਆਪਣੀ ਜ਼ਿੰਦਗੀ ਕੱਟ ਰਿਹਾ ਹੁੰਦਾ ਔਰ ਸਾਨੂੰ ਪਤਾ ਨਹੀਂ ਲੱਗਦਾ। ਅਸੀਂ ਕਈ ਵਾਰ ਉਹਨੂੰ ਅਣਦੇਖਾ ਕਰ ਦਿੰਦੇ ਹਾਂ ਔਰ ਕਈ ਵਾਰ ਅਸੀਂ ਦੇਖ ਕੇ ਆਪਣਾ ਮੂੰਹ ਪਰੇ ਕਰ ਲੈਂਦੇ ਹਾਂ। ਦੋਸਤੋ, ਮੈਨੂੰ ਪ੍ਰਗਟ ਦੀ ਜਿਹੜੀ ਗੱਲ ਨੇ ਅੰਦਰ ਤੱਕ ਝੰਜੋੜਿਆ, ਉਹ ਮੈਂ ਤੁਹਾਨੂੰ ਦੱਸਣ ਲੱਗਾ। ਵੀਡੀਓ ਜਰੀ ਥੋੜ੍ਹੀ ਜਿਹੀ ਲੰਬੀ ਹੋ ਜਾਏਗੀ, ਲੇਕਿਨ ਸੁਣਿਓ ਜ਼ਰੂਰ ਇਹ ਗੱਲ ਨੂੰ। ਇੱਕ ਦਿਨ ਖਾਣਾ, ਮਤਲਬ ਮੈਂ ਉੱਥੇ ICU ਦੇ ਵਿੱਚ ਜਦੋਂ ਮੈਂ ਡਿਊਟੀ ਕਰਦਾ ਹੁੰਦਾ ਸੀ, ਮੈਂ ਆਪਣਾ ਸੈਪਰੇਟ ਇਕੱਲਾ ਖਾਣਾ ਖਾਂਦਾ ਹੁੰਦਾ ਸੀ। ਪ੍ਰਗਟ ਹੋਣੀ ਜਦੋਂ ਸਟਾਫ ਦੇ ਨਾਲ, ਉਹ ਜੂਨੀਅਰ ਸਟਾਫ ਸੀ, ਲੰਚ ਕਰਦੇ ਸੀ ਤੇ ਲੰਚ ਇਕੱਠੇ ਕਰਨ ਲੱਗ ਪੈਂਦੇ ਸੀ। ਪ੍ਰਗਟ ਨੇ, ਇੱਕ ਦਿਨ ਦੀ ਗੱਲ ਹੈ, ਮੈਂ ਇੱਦਾਂ ਹੀ ਪ੍ਰਗਟ ਨੂੰ ਬੋਲ ਦਿੱਤਾ, ਮੈਂ ਕਿਹਾ, "ਪ੍ਰਗਟ ਯਾਰ, ਚੱਲ ਆ, ਮੈਂ ਰੋਟੀ ਖਾਣ ਲੱਗਾ, ਤੇਰਾ ਵੀ ਰੋਟੀ ਦਾ ਟਾਈਮ ਹੈ, ਆਪਣਾ ਟਿਫਨ ਲੈ ਆ।" ਪ੍ਰਗਟ ਬੜੀ ਦੇਰ ਮੈਨੂੰ ਰੋਕਦਾ ਰਿਹਾ ਕਿ ਸਰ ਜੀ, ਤੁਸੀਂ ਖਾਣਾ ਖਾ ਲਓ, ਮੈਂ ਫੇਰ ਖਾ ਲਊਂਗਾ, ਮੈਨੂੰ ਹਜੇ ਭੁੱਖ ਨਹੀਂ ਹੈ। ਮੈਂ ਕਿਹਾ, "ਯਾਰ, ਤੂੰ ਹੁਣੀ ਤਾਂ ਤਿਆਰ ਸੀਗਾ ਖਾਣਾ ਖਾਣ ਨੂੰ, ਤੂੰ ਹੁਣੀ ਇੱਕਦਮ ਆਪਣਾ ਮਾਈਂਡ ਚੇਂਜ ਕਰ ਲਿਆ।" "ਨਹੀਂ ਸਰ, ਤੁਸੀਂ ਖਾ ਲਓ।" ਮੈਂ ਉਹਨੂੰ ਫੋਰਸ ਕਰਕੇ ਆਪਣੇ ਨਾਲ ਖਾਣੇ 'ਚ ਬਿਠਾ ਲਿਆ। ਮੈਂ ਪ੍ਰਗਟ, ਮੇਰੀ ਥਾਲੀ ਤਾਂ ਚਲੋ ਮੈਸ ਤੋਂ ਆਣੀ ਸੀ, ਪ੍ਰਗਟ ਨੇ ਆਪਣਾ ਬੈਗ ਦੇ ਵਿੱਚੋਂ ਜਿਹੜਾ ਡੱਬਾ ਕੱਢਿਆ ਨਾ, ਦੋਸਤੋ, ਡੱਬੇ ਦਾ ਸਾਈਜ਼ ਆ ਜਿੱਡਾ ਮੈਂ ਹੱਥ ਕਰ ਰਿਹਾ ਨਾ, ਐਡਾ ਕੁ ਸਾਈਜ਼ ਦੀ ਇੱਕ ਛੋਟੀ ਡੱਬੀ, ਡੱਬਾ ਵੀ ਨਹੀਂ, ਛੋਟੀ ਡੱਬੀ ਸੀ। ਮੈਂ ਹਜੇ ਵੇਟ ਕਰ ਰਿਹਾ, ਮੈਂ ਕਿਹਾ ਸ਼ਾਇਦ ਪ੍ਰਗਟ ਪੂਰਾ ਟਿਫਨ ਆਪਣਾ ਕੱਢੇਗਾ। ਪ੍ਰਗਟ ਨੇ, ਪਤਾ ਨਹੀਂ ਉਹ ਬੰਦਾ, ਮੈਂ ਉਸ ਬੰਦੇ ਨੂੰ ਸਲੂਟ ਕਰਦਾ, ਮੇਰੀ ਗੱਲ ਬਹੁਤ ਦੇਰ ਬਾਅਦ ਉਹਦੇ ਨਾਲ ਕਿਤੇ ਹੁੰਦੀ ਹੈ। ਉਹ ਬੰਦੇ ਨੇ ਮੈਨੂੰ ਅੱਜ ਤੱਕ ਨਹੀਂ ਇਹ ਕਿਹਾ ਸੀ ਕਿ ਸਰ ਜੀ, ਮੈਂ ਬੜੀਆਂ ਪ੍ਰੋਬਲਮਸ ਦੇ ਵਿੱਚ ਚੱਲਦਾ ਤੇ ਮੈਨੂੰ ਤੁਹਾਡੇ ਕੋਲੋਂ ਮਦਦ ਚਾਹੀਦੀ। ਮੈਂ ਉਹਦੀ ਮਦਦ ਕਰਨ ਲਈ ਹਮੇਸ਼ਾ ਆਪਣੀਆਂ ਨਾ ਦਸੇ ਉਂਗਲਾਂ ਉਹਨੂੰ ਇੱਦਾਂ ਹੀ ਦਿਖਾਈਆਂ ਕਿ ਕਦੀ ਵੀ ਤੂੰ ਮੈਨੂੰ ਇਸ਼ਾਰਾ ਕਰ ਦੇ, ਮੈਂ ਤੇਰੇ ਨਾਲ ਖੜ੍ਹਾ। ਹਮੇਸ਼ਾ ਹੱਥ ਫੜਾਈ ਰੱਖਿਆ ਸੀ ਮੈਂ ਉਹਨੂੰ, ਅੱਜ ਵੀ ਫੜਾਇਆ। ਮੈਂ ਪ੍ਰਗਟ ਦਾ ਡੱਬਾ ਜਦੋਂ ਦੇਖਿਆ ਤੇ ਪ੍ਰਗਟ ਨੇ ਉਹ ਡੱਬੇ ਨੂੰ ਬੜੇ ਝਿਜਕਦੇ ਹੋਏ ਖੋਲ੍ਹਿਆ। ਉਹ ਜਦੋਂ ਡੱਬਾ ਪ੍ਰਗਟ ਨੇ ਖੋਲ੍ਹਿਆ, ਉਸ ਡੱਬੇ ਦੇ ਅੰਦਰ, ਦੋਸਤੋ, ਬਸ ਉਹ ਡੱਬਾ ਦੇਖ ਕੇ ਉਸ ਤੋਂ ਬਾਅਦ ਮੈਂ ਸ਼ਾਮ ਨੂੰ ਰੂਮ ਦੇ ਵਿੱਚ ਜਾ ਕੇ ਨਾ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਚਲਾ ਗਿਆ, ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਔਰ ਮੇਰੀਆਂ ਅੱਖਾਂ 'ਚ ਹੰਝੂ ਆ ਗਏ ਉਹ ਡੱਬੇ ਨੂੰ ਦੇਖ ਕੇ। ਉਹਦੇ ਅੰਦਰ ਦੋ ਤਿੰਨ ਸੁੱਕੀਆਂ ਰੋਟੀਆਂ ਸੀਗੀਆਂ, ਅਚਾਰ ਵੀ ਨਹੀਂ ਸੀਗਾ। ਮੈਂ ਪ੍ਰਗਟ ਨੂੰ ਪੁੱਛਿਆ, ਮੈਂ ਕਿਹਾ, "ਪ੍ਰਗਟ, ਸਬਜ਼ੀ ਵਾਲੀ ਡੱਬੀ ਤਾਂ ਕੱਢ।" ਕਹਿੰਦਾ, "ਸਰ, ਮੈਂ ਉਹ ਸ਼ਾਇਦ ਭੈਣ ਪਾਣਾ ਭੁੱਲ ਗਈ ਹੈ। ਮੈਂ ਉਹਨੂੰ ਮੈਂ ਕਿਹਾ, ਅੱਛਾ ਚੱਲ ਕੋਈ ਨਹੀਂ, ਤੂੰ ਸਬਜ਼ੀ ਮੇਰੇ ਵਾਲੀ ਲੈ ਲੈ, ਨਹੀਂ ਤਾਂ ਮੈਂ ਮੰਗਵਾ ਲੈਂਦਾ। ਹਾਂਜੀ ਸਰ, ਕੋਈ ਗੱਲ ਨਹੀਂ। ਮੈਂ ਉਸ ਦਿਨ ਤੋਂ ਬਾਅਦ ਪ੍ਰਗਟ 'ਤੇ ਕੁਛ ਦਿਨ ਤੱਕ ਨਜ਼ਰ ਰੱਖੀ। ਦੋਸਤੋ, ਮੈਨੂੰ ਇਹ ਦੱਸਦੇ ਹੋਏ ਵੀ ਸ਼ਰਮ ਆਉਂਦੀ ਹੈ ਕਿ ਪ੍ਰਗਟ ਅੱਜ ਦੇ 2025 ਦੇ ਯੁੱਗ ਦੇ ਵਿੱਚ ਜਾਂ 2024 ਦੇ ਯੁੱਗ ਦੇ ਵਿੱਚ ਅਸੀਂ ਇੰਨੇ ਐਡਵਾਂਸ ਹੋ ਗਏ, ਇੰਨੇ ਅੱਗੇ ਵੱਧ ਗਏ, ਟੈਕਨੋਲੋਜੀ ਵੱਧ ਗਈ, ਅਸੀਂ ਇੰਨਾ ਸੋਸ਼ਲ ਮੀਡੀਆ ਦਾ ਦੌਰ ਚੱਲਦਾ, ਪ੍ਰਗਟ ਵਰਗਾ ਬੰਦਾ ਇੰਨੀ ਮੁਸ਼ਕਿਲਾਂ ਦੇ ਵਿੱਚ ਦਿਨ ਕੱਟ ਰਿਹਾ ਸੀਗਾ, ਨੌਕਰੀ ਕਰ ਰਿਹਾ ਸੀ, ਥੋੜ੍ਹੇ ਜਿਹੇ ਪੈਸੇ ਉਹਨੂੰ ਮਿਲਦੇ ਸੀਗੇ, ਜੋ ਵੀ ਉਹਦੀ ਕਾਬਲੀਅਤ ਦੇ ਅਕੋਰਡਿੰਗ ਹੈ। ਉਸ ਬੰਦੇ ਨੇ ਕਈ ਦਿਨ ਮੈਂ ਉਹਨੂੰ ਸਡਨਲੀ ਮੈਂ ਉਹਦਾ ਟਿਫਨ ਦੇਖਣਾ ਔਰ ਉਹਨੇ ਲੁੱਕ ਕੇ, ਜਿੱਦਾਂ ਖੜ੍ਹ ਖੁੜ੍ਹ ਕੇ ਇੱਧਰ ਉੱਧਰ ਚੱਲਦੇ ਫਿਰਦੇ ਰੋਟੀ ਖਾਣੀ। ਕਦੀ ਕਿਸੇ ਸਟਾਫ ਨੇ ਉਹਦੇ ਲਈ ਲੈ ਆਉਣੀ, ਜ਼ਿਆਦਾਤਰ ਸਟਾਫ ਫਰੈਂਡਲੀ ਸੀ ਉਹਦੇ ਨਾਲ, ਉਹਦੀ ਮਦਦ ਕਰਦਾ ਵੀ ਸੀ। ਔਰ ਕਦੀ ਉਹਨੇ ਕਿਸੇ ਨੇ ਕੰਟੀਨ ਤੋਂ ਫੜ ਦੇਣੀ, ਲੇਕਿਨ ਪ੍ਰਗਟ ਨੇ ਨਹੀਂ ਕਿਸੇ ਨੂੰ ਕਹਿਣਾ ਕਿ ਵੀ ਮੇਰੇ ਘਰ ਰੋਟੀ ਨਹੀਂ ਪੱਕੀ। ਬਸ ਮੈਂ ਉਹਦਾ ਫੇਸ ਦੇਖਣਾ, ਇੰਨਾ ਕੁ ਖੁਸ਼ ਮਿਜਾਜ, ਮੈਂ ਕਹਿਣਾ ਮੇਰੇ ਨਾਲੋਂ ਜ਼ਿਆਦਾ, ਮਤਲਬ ਮੈਂ ਤਾਂ ਚਲੋ ਡਾਕਟਰ ਸੀਗਾ, ਉਹ ਤਾਂ ਸਟਾਫ ਸੀ, ਉਹਦਾ ਚਿਹਰਾ ਦੱਸਦਾ ਹੁੰਦਾ ਸੀ ਕਿ ਉਹ ਹਾਈਲੀ ਸੈਟਿਸਫਾਈਡ ਆ ਲਾਈਫ ਦੇ ਵਿੱਚ, ਲੇਕਿਨ ਉਹ ਸੀਗਾ ਨਹੀਂ, ਮੈਨੂੰ ਵੀ ਪਤਾ ਸੀ। ਦੋਸਤੋ, ਪ੍ਰਗਟ ਦੇ ਪਿੱਛੇ ਜਿਹੜੇ ਵੀ ਹਾਲਾਤ ਉਹਦੇ ਫੈਮਿਲੀ ਦੇ ਸੀਗੇ, ਉਹ ਚਲੋ ਉਹਦੇ ਚੈਲੰਜਸ ਉਹਦੇ ਪਰਸਨਲ ਹੈ, ਲੇਕਿਨ ਮੈਂ ਜਿੱਥੇ ਤੱਕ ਮੇਰੀ ਕੋਸ਼ਿਸ਼ ਇਹ ਰਹੀ ਹੈ, ਮੈਂ ਉਹਨੂੰ ਹਮੇਸ਼ਾ ਇਹ ਗੱਲ ਲਈ ਫੋਰਸ ਕਰਦਾ ਰਿਹਾ, ਉਹਨੇ ਮੇਰੇ ਤੋਂ ਕਦੀ ਮਦਦ ਮੰਗੀ ਨਹੀਂ, ਕਿ ਪ੍ਰਗਟ ਤੂੰ ਰੋਟੀ ਤਾਂ ਘੱਟੋ ਘੱਟ ਮੇਰੇ ਨਾਲ ਬੈਠ ਕੇ ਖਾ ਲਿਆ ਕਰ। ਮੈਂ ਫਰੈਂਡਸ ਇਹ ਤੁਹਾਨੂੰ ਗੱਲ ਤਾਂ ਦੱਸੀ ਆ, ਸਮ ਟਾਈਮ ਅਸੀਂ ਜਿੱਥੇ ਸਾਡਾ ਵਰਕ ਪਲੇਸ ਹੁੰਦਾ ਨਾ, ਉੱਥੇ ਸਾਡੇ ਨਾਲ ਇੱਦਾਂ ਦੇ ਵੀ ਬੰਦੇ ਕੁਛ ਕੰਮ ਕਰ ਰਹੇ ਹੁੰਦੇ ਆ, ਜਿਨ੍ਹਾਂ ਦੇ ਸੈਂਟੀਮੈਂਟਸ ਨੂੰ ਸਮਝਣ ਦੀ ਲੋੜ ਆ। ਉਹ ਸਾਡੇ ਅਧੀਨ ਹੁੰਦੇ ਆ, ਅਸੀਂ ਉਹਨਾਂ 'ਤੇ ਆਰਡਰ ਤਾਂ ਬਹੁਤ ਚਲਾਉਂਦੇ ਹੁੰਦੇ, ਉਹਨਾਂ ਦੇ ਪਿੱਛੇ ਦੇ ਜਿਹੜੇ ਹਾਲਾਤ ਆ ਨਾ, ਜਿਨ੍ਹਾਂ ਨੂੰ ਦੇਖ ਕੇ ਸਾਨੂੰ ਉਹਨਾਂ ਦੀ ਜ਼ਿੰਦਗੀ ਦੀ ਅਸਲੀ ਝਾਤ ਪੈਂਦੀ ਆ ਨਾ, ਅਸਲੀ ਪਿਕਚਰ ਸਮਝ ਆਉਂਦੀ ਆ, ਸਾਨੂੰ ਉਹਨਾਂ ਦੇ ਉੱਤੇ ਵੀ ਦੇਖਣ ਦੀ ਬਹੁਤ ਲੋੜ ਹੈ। ਮੈਂ ਕਦੀ ਵੀ ਇਹ ਪਰਮਾਤਮਾ ਅੱਗੇ ਪ੍ਰੇ ਨਹੀਂ ਕਰੂੰਗਾ ਕਿ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਪ੍ਰਗਟ ਹੋਵੇ ਔਰ ਉਹ ਆਪਣੀ ਲੁੱਕ ਛਿਪ ਕੇ ਮਜਬੂਰੀਆਂ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਹੋਵੇ। ਔਰ ਜੇ ਤੁਹਾਡੇ ਆਂਢ ਗੁਆਂਢ ਤੁਹਾਨੂੰ ਕੋਈ ਇੱਦਾਂ ਲੱਗਦਾ ਹੈ ਤਾਂ ਪਲੀਜ਼ ਉਹਦਾ ਹੱਥ ਦੋਸਤੀ ਦੇ ਨਾਤੇ, ਇਨਸਾਨੀਅਤ ਦੇ ਨਾਤੇ ਪਕੜੋ। ਵੀਡੀਓ ਚੰਗੀ ਲੱਗੀ ਹੈ ਤੇ ਮੇਰਾ ਮੈਸੇਜ ਆਪਣੇ ਫਰੈਂਡਸ ਤੱਕ ਜ਼ਰੂਰ ਪਹੁੰਚਾਇਓ। ਵਿਜ਼ੀਬਿਲਟੀ ਘੱਟ ਹੈ, ਲੇਕਿਨ ਮੈਂ ਵੀਡੀਓ ਬਣਾਉਣਾ ਜ਼ਰੂਰੀ ਚਾਹੁੰਦਾ ਸੀ। Thank you. ਜੈ ਹਿੰਦ। ਹਰੇ ਕ੍ਰਿਸ਼ਨਾ।